ਕੈਮਰਾ ਬੰਦ ਕਰੋ ਜੀ, ਕੈਮਰਾ ਤੇ ਹੋਰ ਲਿਆਓ।
ਆਪਣਾ ਫੋਨ ਬੰਦ ਕਰੋ ਜੀ। ਆਹ ਲਓ ਜੀ, ਆਹ ਲਓ, ਆਹ ਲਓ।
ਉਹ ਲਓ ਜੀ, ਸਿਰਫ 10,000 ਦੀ।
ਤੁਹਾਨੂੰ ਸਿਰਫ 10,000 ਦੀ ਦੇ ਦੇ
ਦੇਖ ਲਓ ਕਿੱਡਾ ਵੱਡਾ ਸਾਈਜ਼।
ਜੀ। ਆਹ ਸਾਗਵਾਨ ਦੀ ਆਈਟਮ ਹੈ, ਪੂਰੇ ਕਿਤੇ ਨਹੀਂ ਮਿਲਦੀ ਆ, ਪਿਓਰ ਲੱਕੜ ਹੈ।
ਜੀ ਭਾਜੀ। ਅੱਛਾ
ਮਿਸਤਰੀ ਨਾਲ ਲੈ ਕੇ ਆਓ ਜੀ, ਪਿਓਰ ਲੱਕੜ ਦੇ ਵਿੱਚ ਕੋਈ ਨਹੀਂ ਕੰਮ ਕਰਦਾ ਜੀ। 7000 ਦਾ ਬੈੱਡ ਹੈ ਜੀ, ਉਹ 6000 ਦਾ ਬੈੱਡ ਹੈ ਜੀ।
ਅੱਛਾ,
20 ਸਾਲ ਦੀ ਗਰੰਟੀ ਲਿਖ ਕੇ ਹੋਊਗੀ ਜੀ, ਲਿਖ ਕੇ ਬਾਈ ਜੀ, ਲਿਖ ਕੇ।
20 ਸਾਲਾਂ ਦੀ ਗਾਰੰਟੀ। ਕਮਾਲ
ਆਪਾਂ ਸਿਰਫ ਤੇ ਸਿਰਫ ਹੈ ਮੰਨ ਲਓ 12,000 ਰੁਪਏ। ਸ਼ੇਅਰ ਵਾਸਤੇ ਐਵੇਂ ਵੀਰ ਜੀ ਕਿ ਅਸੀਂ ਕੋਈ 100 200 ਵਾਲੀ ਆਈਟਮ ਨਹੀਂ ਦੇਣੀ, ਜਿਹੇ ਜਿਹੇ ਆਪਣਾ ਕੰਮ ਹੈ ਉਹੋ ਜਿਹੀ ਆਈਟਮ ਹੀ ਦੇਵਾਂਗੇ।
ਵੀਰਾਂ ਵਾਸਤੇ। ਹਾਂ,
ਜਿਵੇਂ ਕਿ ਬੈੱਡ, ਐਡੀ ਵੱਡੀ ਚੀਜ਼, ਉਹ ਵੀ ਐ ਮੰਨ ਲਓ ਜਿਹੜਾ ਬੰਦਾ 15 ਗਰੁੱਪਾਂ 'ਚ ਸ਼ੇਅਰ ਕਰੂਗਾ, ਉਹ ਸਾਨੂੰ ਸਕਰੀਨਸ਼ਾਟ ਪਾ ਦੇ, ਅਸੀਂ ਆਉਣ ਵਾਲੇ 28 ਫਰਵਰੀ ਨੂੰ ਇਸ ਚੀਜ਼ ਦਾ ਉਹ ਕੱਢਾਂਗੇ, ਡਰਾ ਕੱਢਾਂਗੇ, ਉਹਨੂੰ ਅਸੀਂ ਦਿੱਤਾ ਜਾਊਗਾ।
ਐਡਾ ਵੱਡੀ ਚੀਜ਼ ਜੀ। ਹਾਂਜੀ, ਡਰਾ।
ਪਹਿਲਾ ਨਾਮ ਬੈੱਡ, ਦੂਜਾ ਨਾਮ ਗੱਦਾ, ਤੀਜਾ ਨਾਮ ਪ੍ਰੈਸ ਟੇਬਲ ਜੀ।
ਕੀ ਬਾਤ।
ਕੋਈ ਵੀ ਬੈੱਡ ਜਿਹੜਾ ਉਹਨੂੰ ਪਸੰਦ ਆਉਂਦਾ ਜੀ, ਅਗਲੇ ਦੀ ਪਸੰਦ ਦਾ ਦੇ ਦਾਂਗੇ, ਤਾਂ ਦੇਂਗੇ ਆਹ ਵਾਲਾ ਜੀ, ਤੇ ਬਾਅਦ ਚ ਅਸੀਂ ਹੋਰ ਨਹੀਂ ਦਿੰਦੇ, ਆਹੀ ਗੱਦਾ ਦਿਆਂਗੇ।
ਆ ਲਓ ਜੀ।
ਮਤਲਬ ਇੱਕ ਆਹ ਵਾਲਾ ਗਿਫਟ ਆ, ਤੀਜੇ ਨੰਬਰ ਵਾਲਾ ਗਿਫਟ ਆ ਜੀ।
ਜੀ ਸਰ।
ਜ਼ਿਲ੍ਹੇ ਤੋਂ ਸਿੱਧਾ ਆਓ, ਗੁਰੂ ਨਾਨਕ ਮੈਡੀਕਲ ਹਾਲ ਦੇ ਬਿਲਕੁਲ ਨਾਲ ਹੈ।
ਜੀ ਜੀ। ਤੇ ਕੀ ਸਿਸਟਮ ਹੈ?
ਟਰਾਂਸਪੋਰਟ ਅਸੀਂ 100 ਕਿਲੋਮੀਟਰ ਤੱਕ ਬਿਲਕੁਲ ਫ੍ਰੀ ਕਰ ਰਹੇ ਹਾਂ ਜੀ, ਬਿਨਾਂ ਪੈਸਿਆਂ ਤੋਂ ਅਸੀਂ ਦੇ ਰਹੇ ਹਾਂ। ਕਾਰਡ, ਆਧਾਰ ਕਾਰਡ ਚੱਕ ਲਿਓ ਜੀ। 41,000 ਰੁਪਏ ਦਾ ਸੈੱਟ ਹੈ ਜੀ, ਜਿਹਦੇ ਵਿੱਚ ਪੂਰੇ ਵਿਆਹ ਦਾ ਸਮਾਨ ਦਿਆਂਗੇ, ਜਿਵੇਂ ਕਿ ਬੈੱਡ, ਅਲਮਾਰੀ, ਸੋਫਾ, ਗੱਦਾ, ਟੇਬਲ, ਪ੍ਰੈਸ ਟੇਬਲ।
ਅੱਛਾ, 41,000 ਚ ਜੀ। ਠੀਕ ਹੈ,
ਇਹ 6 ਚੀਜ਼ਾਂ ਆਪਾਂ ਦੇ ਰਹੇ ਸਿਰਫ 10,000 ਦਾ ਸੋਫਾ ਜੀ।
ਸਿਰਫ 10,000 ਦਾ ਸੋਫਾ, 9 ਸੀਟ ਤੋਂ।
9 ਸੀਟਰ ਜੀ, 9 ਸੀਟਾਂ ਵਾਲਾ।
ਆ ਜਾਓ ਲਾਈਵ ਦੇ ਵਿੱਚ ਛੇਤੀ ਛੇਤੀ। ਸੁਣਿਆ ਸੀਗਾ Bathinda ਦੇ ਵਿੱਚ ਵੀਰੇ ਫਰਨੀਚਰ ਵਾਲਾ ਬਿਨਾਂ ਪੈਸਿਆਂ ਤੋਂ ਫਰਨੀਚਰ ਦੇ ਰਿਹਾ ਹੈ। ਕਿਹੜਾ ਫਰਨੀਚਰ ਵਾਲਾ ਹੈ ਜੀ? ਲਾਈਵ ਰੇੜੀ ਪਾਣ ਲੱਗੇ ਆ ਜੀ। ਆਜੋ ਮੇਰੇ ਨਾਲ। ਆਹ ਦੇਖ ਰਹੇ ਹੋ ਨਾ ਕੋਠੀ, ਕੋਠੀ ਨਹੀਂ ਹੈ ਜੀ, ਅੰਦਰ ਪੂਰਾ ਖਜ਼ਾਨਾ ਹੈ। ਅੰਦਰ ਚੱਲਾਂਗੇ ਜੀ, ਦਿਖਾਓ। ਆ ਲਓ ਜੀ। ਉਹ ਭਾਜੀ ਕੀ ਹਾਲ ਹੈ?
ਉਹ ਕੀ ਗੱਲ ਕੀ ਹੋ ਗਈ ਮਹਾਰਾਜ?
ਉਹ ਭਾਜੀ ਅਸੀਂ ਸੁਣਿਆ ਤੁਸੀਂ ਬਿਨਾਂ ਪੈਸਿਆਂ ਤੋਂ ਫਰਨੀਚਰ ਦੇ ਰਹੇ ਹੋ।
ਨਹੀਂ, ਉਹ ਤਾਂ ਦੇ ਰਹੇ, ਤੁਸੀਂ ਆਪਣਾ ਫੋਨ
ਉਹ
ਹਾਂ,
ਬੰਦ ਕਰੋ ਜੀ।
ਕੈਮਰਾ ਬੰਦ ਕਰੋ ਜੀ, ਕੈਮਰਾ।
ਨਹੀਂ ਨਹੀਂ, ਕੈਮਰਾ ਤਾਂ ਚੱਲਣ ਦਿਓ ਭਾਜੀ, ਕੈਮਰੇ ਤੋਂ ਕੀ
ਨਹੀਂ ਨਹੀਂ,
ਲੈ ਕਮਾਲ ਹੈ, ਤੁਸੀਂ
ਪ੍ਰੋਬਲਮ ਹੈ ਯਾਰ?
ਓਹੋ,
ਮਾਲ ਦੇਖੋ ਜੀ, ਕੈਮਰਾ ਤੇ ਕੈਮਰੇ ਤੋਂ ਕੀ ਕਰਾਉਣਾ?
ਉਹ ਭਾਈ ਸਾਹਿਬ, ਕੈਮਰਾ ਜਦੋਂ ਆਪਾਂ ਸੱਚ ਦਿਖਾ ਰਹੇ ਹਾਂ ਤਾਂ ਕੈਮਰੇ ਤੋਂ ਕੀ ਪ੍ਰੋਬਲਮ ਹੈ ਯਾਰ?
ਤੁਸੀਂ ਆਏ ਕਿੱਥੋਂ ਤੁਸੀਂ?
ਵੀਰੇ ਅਸੀਂ Farming baba ਚੈਨਲ ਤੋਂ ਆ, ਬਹੁਤ ਵੱਡਾ ਚੈਨਲ ਹੈ, ਲੱਖਾਂ ਬੰਦਾ ਸਾਡਾ ਦੇਖਦਾ ਜੀ ਲਾਈਵ, ਤੇ ਸਾਰਿਆਂ ਨੂੰ ਆਪਾਂ ਜਾਣਕਾਰੀ ਦੇ ਦਿੰਦੇ ਆ ਆਪਣੇ ਭੈਣ ਭਾਈਆਂ ਨੂੰ ਕਿ ਕਿੱਦਾਂ ਦਾ ਫਰਨੀਚਰ ਹੈ, ਬਿਨਾਂ ਪੈਸਿਆਂ ਤੋਂ ਕਿਵੇਂ ਮਿਲ ਸਕਦਾ ਸਾਰਾ ਕੁਝ। ਪਲੀਜ਼ ਚੱਲਣ ਦਿਓ ਭਾਜੀ।
ਚਲੋ ਆ ਜਾਓ, ਦਿਖਾ ਦਿੰਦੇ
ਆ ਜਾਓ ਜੀ।
ਆਓ ਆਓ, ਆਈ ਗਏ ਤਾਂ ਆਓ।
ਲਓ ਜੀ ਭਾਜੀ, ਸਭ ਤੋਂ ਪਹਿਲਾਂ ਤਾਂ ਨਾਂ ਦੱਸ ਦਿਓ ਤੁਹਾਡਾ ਤੇ ਕਿੱਥੇ ਆਪਣਾ ਹਨਾ ਪੂਰਾ ਐਡਰੈਸ ਹੈ ਜੀ ਇਹ।
ਨਾ। ਭਾਈ ਮੇਰਾ Sultan ਹੈ, ਆਪਣਾ Sultan ਫਰਨੀਚਰ ਤੋਂ ਆਪਣੀ ਦੁਕਾਨ ਦਾ ਨਾਮ ਹੈ ਜੀ।
ਜੀ ਜੀ, Sultan ਜੀ।
ਹਾਂਜੀ, ਤੇ ਆਪਣੇ ਕੋਲ ਬੈੱਡ ਹੁੰਦੇ ਆ ਜੀ, ਸੋਫੇ ਹੁੰਦੇ ਆ, ਗੱਦੇ ਹੁੰਦੇ ਆ, ਅਲਮਾਰੀ, ਪੇਟੀ, ਜੋ ਮਰਜ਼ੀ, ਪੂਰੇ ਵਿਆਹ ਦਾ ਸੈੱਟ ਹੁੰਦਾ ਜੀ, ਘਰ ਦਾ ਸਮਾਨ ਪੂਰਾ ਹੁੰਦਾ
ਭਾਜੀ ਕੀ ਕੁਝ ਹੁੰਦਾ ਆਪਣੇ ਕੋਲੇ ਵੈਸੇ? ਜੀ ਪੂਰਾ, ਮਤਲਬ ਜੇ ਕਿਸੇ ਧੀ ਭੈਣ ਦੇ ਹਨਾ ਵਿਆਹ ਹੈ ਤਾਂ ਇੱਥੇ ਆ ਕੇ ਮਤਲਬ ਫਰਨੀਚਰ ਸਾਰਾ ਮਿਲ ਜੂ
ਬਿਲਕੁਲ ਜੀ।
ਹਾਂਜੀ ਹਾਂਜੀ
ਹੁਣ ਆਹ ਵੀ ਦੇਖੋ, ਆਹ ਵੀ ਫਰਨੀਚਰ ਪੈਕ ਹੋ ਗਿਆ ਜੀ, ਆਹ ਵੀ ਚੱਲਾ ਹੈ ਉਹ।
ਜੀ। ਅੱਛਾ, ਇਹ ਪੈਕ ਹੋਏ ਪਏ ਨੇ।
ਹਾਂਜੀ,
ਹਾਂਜੀ ਹਾਂਜੀ, ਉਹ ਮਗਰ ਪੈਕ ਹੋਇਆ, ਇਹ ਵੀ ਡਿਲੀਵਰੀ ਵਾਸਤੇ ਤਿਆਰ ਹੈ ਜੀ।
ਅੱਛਾ
ਆਹ ਵੀ ਚੱਲਾ ਜੀ, ਆਹ ਵਾਲਾ ਜਿਹੜਾ ਆਹ ਪੀਸ ਪਿਆ ਜੀ, ਆਹ ਪੈਕਿੰਗ ਹੋ ਗਈ ਹੈ ਸਾਰਾ, ਇੱਥੋਂ ਹੀ ਗੋਡਾਊਨ ਤੋਂ ਸਾਰਾ ਮਾਲ ਜਾਂਦਾ ਜੀ।
ਅੱਛਾ, ਆ ਪੈਕਿੰਗ ਹੋ ਚੁੱਕੀ ਹੈ ਤੁਹਾਡੇ। ਅੱਛਾ ਜੀ
ਆਓ ਤੁਹਾਨੂੰ ਬਾਕੀ ਹੋਰ ਨਿਗਾਹ ਕਰਾਉਂਦੇ ਆ, ਕੋਈ ਸੈਂਪਲ ਪਏ ਆ ਕੁਝ ਸਾਡੇ ਨਾਲ ਦੋ ਸ਼ੋਰੂਮ ਹੋਰ ਵੀ ਹੈਗੇ ਆ, ਤੁਹਾਨੂੰ ਉੱਥੇ ਵਿਜ਼ਿਟ ਕਰਾਉਂਦੇ ਆ ਜੀ।
ਜੀ ਜੀ, ਹਾਂਜੀ ਜੀ ਭਾਜੀ, ਹਾਂਜੀ ਹਾਂਜੀ, ਉੱਥੇ ਵੀ ਚੱਲਾਂਗੇ ਜੀ। ਪਹਿਲਾਂ ਆਪਾਂ ਦੇਖਦੇ ਹਾਂ ਜੀ ਕਿਸ ਤਰ੍ਹਾਂ ਦੀ ਕੁਆਲਿਟੀ ਹੈ, ਰੇਟ ਕੀ ਕੁਝ ਹੈ ਤੇ ਬਿਨਾਂ ਪੈਸੇ ਵਾਲਾ ਕੀ ਕਨਸੈਪਟ ਹੈ ਯਾਰ, ਇਹ ਮੈਨੂੰ ਥੋੜਾ ਜਿਹਾ ਸਮਝ ਨਹੀਂ ਆਇਆ, ਗੱਲ ਕਰਾਂਗੇ।
ਆਹ ਪਹਿਲੇ ਕੁਆਲਿਟੀ ਚੈੱਕ ਕਰੋ ਜੀ।
ਹਾਂਜੀ, ਕੁਆਲਿਟੀ ਲਓ ਜੀ, ਆਹ ਚੈੱਕ ਕਰਾਓ।
ਆਹ ਦੇਖੋ,
ਉਹ ਭਾਜੀ ਐ ਖੋਲ ਖੂਲ ਕੇ ਤਾਂ ਸਾਰੇ ਹੀ ਦਿਖਾ ਦਿੰਦੇ ਆ।
ਆਹ ਦੇਖੋ, ਉਹ ਜੀ ਆਹ ਲਓ, ਆ ਜਾਓ,
ਹਾਂ,
ਆਓ ਭਾਜੀ ਆਓ,
ਉਹ ਆ ਤਾਂ ਜਾਓ, ਉਹ ਆ
ਉਹ ਦੇਖ ਲਓ,
ਉਹ ਆਓ ਭਾਈ
ਤਾਂ
ਜੇ ਟੁੱਟ
ਜੀ, ਸਾਡੇ ਕੋਲੇ
ਜਾਓ, ਉਹ
ਗਿਆ ਪੈਸੇ ਨਹੀਂ ਦੇ,
ਨਾ ਨਾ 1 ਰੁਪਿਆ ਨਾ ਦਿਓ ਜੀ ਤੁਸੀਂ,
ਭਾਵੇਂ 10 ਬੰਦੇ ਹੋਰ ਲਿਆਓ ਜੀ। ਆਹ ਲਓ ਜੀ,
ਦੇਖ ਲਓ।
ਚਾਹੇ ਦੋ ਬੰਦੇ ਹੋਰ ਲਿਆਓ।
ਆਹ ਲਓ ਜੀ, ਆਹ ਲਓ, ਆਹ ਲਓ, ਆਹ ਲਓ।
ਉਹ ਭਾਜੀ ਮੈਂ ਵੀ ਮਾਰ ਲਾਂ?
ਹੋਰ ਦੱਸੋ। ਮਾਰ ਲਓ ਜੀ, ਮਾਰ ਲਓ, ਆਲੋ ਉਹ ਮਾਰੋ ਜੀ।
ਮਾਰ ਲਓ, ਮਾਰ ਲਓ, ਮਾਰ ਲਓ।
ਇਹ
ਉਹ ਕਮਾਲ ਹੀ ਹੋ ਗਈ ਯਾਰ ਬਾਈ, ਕੁਆਲਿਟੀ ਦਾ ਬੈਸਟ ਹੈ ਤੇ ਜੀ।
ਕੁਆਲਿਟੀ ਟੈਨਸ਼ਨ ਨਾ ਲਓ ਜੀ। ਹਾਂ,
ਤੇ ਭਾਜੀ ਦੱਸੋ ਮਾੜਾ ਜਿਹਾ ਜਿਵੇਂ ਸਾਈਜ਼ ਵਗੈਰਾ ਜਿਹੜੇ।
ਇਹ ਸਾਈਜ਼ 9 ਬਾਏ 9 ਹੈ ਜੀ। ਜਿਵੇਂ ਇਹਨਾਂ ਸਾਈਡ ਟੇਬਲ ਹੁੰਦੇ, ਫੈਬਰਿਕੇਟਰ ਬੈੱਡ ਹੁੰਦਾ, ਇਹਦੇ 'ਚ ਕਲਰ ਤੁਸੀਂ ਜਿਹੜੀ ਮਰਜ਼ੀ ਆਪਣੀ ਪਸੰਦ ਦਾ ਕਰਵਾ ਸਕਦੇ ਹੋ।
ਹਾਂਜੀ, ਅੱਛਾ ਜੀ,
ਉਹਦੇ ਵਿੱਚ ਸਾਨੂੰ 2 ਤੋਂ 3 ਦਿਨ ਦਾ ਟਾਈਮ ਦਿਓ ਕਸਟਮਰ, ਸਾਡੇ ਉਹਦੇ ਨਾਲ ਦਾ ਬੈੱਡ ਤਿਆਰ ਕਰ ਦਿਆਂਗੇ।
ਅੱਛਾ, ਕੁਆਲਿਟੀ ਤੇ ਨਾਲੇ ਮਤਲਬ ਡਿਜ਼ਾਈਨ ਕੋਈ ਵੀ ਕਰਾ ਸਕਦੇ ਆ ਜੀ ਜਿਹਨੂੰ।
ਕੁਆਲਿਟੀ ਚੈੱਕ ਕਰੋ ਜੀ ਸਾਡੀ। ਡਿਜ਼ਾਈਨਿੰਗ ਕੋਈ ਵੀ ਸਾਡੇ ਕੋਲ ਇਹ ਤੋਂ ਇਲਾਵਾ 100 ਡਿਜ਼ਾਈਨ ਹੋਰ ਹੋਣਗੇ ਜੀ, ਐਟ the spot ਹੋਣਗੇ। ਬਾਕੀ ਥੋੜੀ ਲੈਫਟ ਤੇ ਵੀ ਹੈਗੇ, ਸਾਈਡ ਲੈਂਪ ਵਾਲੇ ਮਾਡਲ ਆਉਂਦੇ ਆ ਇਹਦੇ ਵਿੱਚ।
ਅੱਛਾ ਜੀ,
ਹਾਂਜੀ, ਇਹ 'ਚ ਕਈ ਮਾਡਲ ਆਉਂਦੇ ਆ। ਇਹ ਆ ਗਿਆ, ਅਗਰ ਵਿਦਆਊਟ ਸਾਈਡ ਟੇਬਲ ਲੈਣਾ ਤੇ ਉਹ ਵਾਲਾ ਮਾਡਲ ਆ ਗਿਆ ਜੀ।
ਜੀ ਆ ਸਾਈਡ ਤੇ ਲੈਂਪ ਲੱਗੇ ਹੋਏ ਆ, ਕੀ ਬਾਤ ਹੈ ਜੀ। ਆ ਦੇਖੋ ਜੀ।
ਆ ਕੰਮ ਦੇਖੋ ਜੀ ਕਿੰਨਾ ਬਰੀਕ ਹੈ, ਕੰਮ ਦੇ ਨਾਲ ਵੀ ਸਾਰਾ ਕੁਝ ਹੁੰਦਾ ਜੀ।
ਜੀ
ਬਾਕੀ ਸਾਡੇ ਕੋਲ ਕਈ ਪ੍ਰਕਾਰ ਦੇ ਮਾਡਲ ਹੈ, ਜਿਵੇਂ ਆਹ ਕੰਪਨੀ ਦਾ ਮਾਲ ਆਉਂਦਾ ਜੀ, ਇਹ ਬਾਹਰੋਂ ਆਈਟਮ ਆਉਂਦੀ ਹੈ।
ਜੀ ਜੀ,
ਕੋਈ ਉੱਦਾਂ ਨੈੱਟ ਤੇ ਚੈੱਕ ਕਰੋਗੇ ਗੂਗਲ ਤੇ, 30-35 ਹਜ਼ਾਰ ਦਾ ਬੈੱਡ ਹੈ, ਆਪਾਂ ਦੇ ਰਹੇ ਸਿਰਫ 8000 ਰੁਪਏ ਦਾ ਜੀ,
ਹਾਂਜੀ, ਅੱਛਾ ਜੀ, ਜੀ ਕੀ ਬਾਤ ਹੈ, ਸਿਰਫ 8000 ਦਾ।
ਸਿਰਫ 8000 ਰੁਪਏ ਦਾ ਜੀ। ਇਹ ਵੀ ਲਿਮਟਿਡ ਸਟਾਕ ਹੈ ਜੀ।
ਕਮਾਲ ਹੀ ਕਰਤੀ ਬਾਈ ਨੇ ਜੀ।
ਆਹ ਵੀ 8000 ਦਾ, ਉਹ ਵੀ 8000 ਦਾ, ਉਹ 7000 ਦਾ ਬੈੱਡ ਹੈ ਜੀ, ਉਹ 6000 ਦਾ ਬੈੱਡ ਹੈ ਜੀ।
ਅੱਛਾ, ਕੀ ਬਾਤ ਹੈ, ਇਹ ਕੰਪਨੀ ਦੇ ਬੈੱਡ ਹੈ ਜੀ।
ਜਿਹੜਾ ਮਰਜ਼ੀ ਲੈ ਲਓ ਜੀ, ਕੰਪਨੀ ਦੇ ਬੈੱਡ ਹੈ। ਗੂਗਲ ਤੇ ਸਰਚ ਕਰਾ ਕੇ ਦੇਵਾਂਗੇ, ਜੇ 35,000 ਦਾ ਬੈੱਡ ਤੁਹਾਨੂੰ 8000 ਤੇ ਦੇਵਾਂਗੇ ਜੀ।
ਜੀ ਕੀ ਬਾਤ ਹੈ ਜੀ। ਆ ਜਾਓ ਜੀ Sultan ਫਰਨੀਚਰ। ਤੇ ਹੋਰ ਭਾਜੀ ਕੀ ਕੁਝ ਹੁੰਦਾ ਜਿਵੇਂ?
ਬਾਕੀ ਆਪਣੇ ਕੋਲ ਸੋਫਿਆਂ ਦੇ ਸਟਾਕ ਹੈਗੇ ਆ ਜੀ, ਆਹ ਪਏ ਆ।
ਹਾਂਜੀ
ਬਾਕੀ ਗੋਡਾਊਨ ਸਾਡੇ ਹੋਰ ਵਾਧੂ ਭਰੇ ਪਏ ਆ, ਮੌਕੇ ਤੇ ਉਹ ਦਿਖਾ ਸਕਦੇ ਆ ਜੇ ਇੰਨਾ ਕੁ ਕਵਰ ਹੋ ਸਕਦਾ ਏਰੀਆ ਦੇ ਹਿਸਾਬ ਨਾਲ।
ਜੀ ਜੀ ਬਿਲਕੁਲ।
ਬਾਕੀ ਆਹ ਸੋਫੇ ਆ ਆਪਣੇ ਕੋਲ 4-5 ਸੋਫੇ, ਮਤਲਬ ਕਿ ਇਹ ਕੰਪਨੀ ਦਾ ਸਟਾਕ ਹੈ ਜੀ।
ਸੋਫੇ ਦੀ ਕਿਸ ਤਰ੍ਹਾਂ ਦੀ ਕੁਆਲਿਟੀ ਹੈ ਸਰ?
ਇਹ ਵੀ ਐ ਮੰਨ ਕੇ ਚੱਲੋ ਜਿਵੇਂ 30-35 ਹਜ਼ਾਰ ਆਨਲਾਈਨ ਪ੍ਰਾਈਸ, ਆਪਾਂ ਦੇ ਰਹੇ ਸਿਰਫ 10,000 ਦਾ ਸੋਫਾ ਜੀ।
ਸਿਰਫ 10,000 ਦਾ ਸੋਫਾ, 9 ਸੀਟਰ, ਕੀ ਬਾਤ।
9 ਸੀਟਰ ਜੀ, 9 ਸੀਟਾਂ ਵਾਲਾ। ਹਾਂਜੀ, ਵਿਦ ਟੇਬਲ ਜੀ, ਟੇਬਲ ਵਿੱਚ 10,000 ਰੁਪਏ ਦਾ ਜੀ।
ਅੱਛਾ, ਟੇਬਲ ਵੀ ਵਿੱਚ, ਵਾਹ ਜੀ ਵਾਹ, ਟੇਬਲ ਵੀ ਵਿੱਚ ਹੈ ਜੀ। ਆ ਚੱਕੋ 9 ਸੀਟਰ ਜੀ।
ਬਾਕੀ ਆਹ ਦੇਖੋ ਜੀ, ਆਹ ਪਿਆ, ਇਹ 5 ਸੀਟਰ ਆ ਜਾਂਦਾ ਜੀ, ਇਹ 'ਚ 10,000 ਦੀ ਰੇਂਜ ਤੋਂ ਸ਼ੁਰੂ ਹੋ ਜਾਂਦਾ। ਆਹ ਪਿਆ, ਆਹ ਪਿਆ, ਆਹ ਵੀ ਸਲੀਪਵੈਲ ਦੀ ਗੱਦੀ 'ਚ ਹੋਊਗਾ ਜੀ।
ਜੀ
ਆਹ ਬਰਾਊਨ ਵਾਲਾ, ਆਹ ਕਾਰਨਰ ਕੋਟਰੇਜ ਦੇ ਵਿੱਚ ਆ ਜਾਂਦਾ। ਇਹਦੇ ਵਿੱਚ 5 ਸਾਲ ਦੀ ਗਾਰੰਟੀ ਹੋਊਗੀ, ਵਿਦ ਬਿੱਲ ਹੋਊਗਾ ਜੀ, GST ਵਾਲਾ ਬਿੱਲ ਨਾਲ ਦੇਵਾਂਗੇ।
ਅੱਛਾ,
ਇਹਦਾ ਅੱਡੋ ਅੱਡ ਰੇਟ 'ਚ ਆ ਜਾਂਦਾ ਕੋਈ।
ਠੀਕ ਹੈ, ਆ ਜਾਓ ਜੀ, ਆ ਜਾਓ।
ਬਾਕੀ ਆਓ ਤੁਹਾਨੂੰ ਹੋਰ ਦਿਖਾਣਾ ਜੀ।
ਲਓ ਜੀ ਅੱਗੇ ਆ ਜਾਓ, ਨਾਲੇ ਸ਼ੇਅਰ ਕਰਦੇ ਰਹੋ, ਬਹੁਤ ਵੱਡਾ Offer ਦੇਣ ਵਾਲੇ ਨੇ ਬਾਈ।
ਸ਼ੇਅਰ ਵਾਲਿਆਂ ਵਾਸਤੇ ਬਹੁਤ ਵਧੀਆ Offer ਦੇਵਾਂਗੇ। ਮਾੜੇ ਇੱਕ ਵਾਰੀ ਮਾਲ ਦੇਖੋ ਜੀ, ਆਹ ਕੁਆਲਿਟੀ ਚੈੱਕ ਕਰੋ ਜੀ, ਆਹ ਕੁਆਲਿਟੀ ਚੈੱਕ ਕਰੋ ਜੀ।
ਜੀ ਆਪ ਲਓ ਜੀ, ਕੀ ਬਾਤ ਹੈ ਜੀ। ਆਹ ਦੇਖੋ ਜੀ, ਕੁਆਲਿਟੀ ਬਹੁਤ ਸ਼ਾਨਦਾਰ, ਬਾਕੀ ਡਿਜ਼ਾਈਨ ਵੀ ਬਹੁਤ ਵਧੀਆ, ਪਿਆਰੇ ਡਿਜ਼ਾਈਨ ਹੈ ਜੀ। ਤੇ ਅੱਗੇ ਆ ਜਾਓ। ਲਓ ਜੀ।
ਹੁਣ ਆਹ ਬੈੱਡ ਪਿਆ ਜੀ, ਇਹਦੇ ਵਿੱਚ ਵੀ ਜਿਵੇਂ ਸਟੋਰੇਜ ਆ ਜਾਂਦੀ ਹੈ, ਪ੍ਰੋਪਰ ਬਾਕਸ ਆ ਜਾਂਦੇ ਆ, ਆਹ ਚੀਜ਼ਾਂ ਰੱਖੀਆਂ ਜਾ ਸਕਦੀਆਂ, ਸਟੋਰੇਜ ਆ ਗਈ।
ਜੀ
ਇਹ ਵੀ ਅੱਡੋ ਅੱਡ ਰੇਂਜ ਹੈ, ਬਹੁਤ ਵਧੀਆ ਰੇਂਜ ਹੈ ਆਪਣੇ ਕੋਲ। ਤੇ ਬਾਕੀ ਤੁਹਾਨੂੰ ਆਓ ਇੱਕ ਚੀਜ਼ ਹੋਰ ਵੀ ਦਿਖਾਉਂਦੇ ਆ, ਜਿਵੇਂ ਆਹ LED stand ਹੋ ਗਿਆ ਜੀ, ਆਹ ਕੰਪਨੀ ਦਾ ਜੀ।
ਜੀ ਭਾਜੀ,
ਆਹ ਚੀਜ਼ ਦੇਖੋ, ਇਹ ਵੀ ਮਿਲ ਰਿਹਾ ਜੀ ਆਪਣੇ ਕੋਲ। ਬਾਕੀ ਮਾਲ ਜਿਵੇਂ ਜਿਵੇਂ ਖੁੱਲੀ ਜਾਂਦਾ ਉਵੇਂ ਉਵੇਂ ਪੈਕ ਕਰੀ ਜਾਂਦੇ ਆ ਜੀ, ਹੋਰ ਮਾਲ ਆਈ ਜਾਂਦਾ, ਹੋਰ ਜਾਈ ਜਾਂਦਾ ਜੀ।
ਜੀ
ਬਾਕੀ ਤੁਹਾਨੂੰ ਫੈਕਟਰੀ ਦੀ ਵਿਜ਼ਿਟ ਵੀ ਕਰਾ ਦਿੰਦੇ ਆ ਜੀ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਚੱਲਾਂਗੇ ਜੀ।
ਹਾਂਜੀ।
ਤੇ ਭਾਜੀ ਬਹੁਤ ਮਜ਼ੇਦਾਰ ਕੰਮ ਹੈ ਬਾਈ ਦਾ। ਤੇ ਰੇਟ ਤੁਸੀਂ ਤੁਹਾਨੂੰ ਪਤਾ ਲੱਗ ਹੀ ਜਾਣਾ। ਆ ਅਲਮਾਰੀਆਂ ਵਗੈਰਾ ਵੀ ਜਿਵੇਂ ਆ ਪੇਟੀਆਂ ਪੂਟੀਆਂ।
ਇਹ ਸਾਡੇ ਕੋਲ ਪੇਟੀਆਂ, ਇਹ ਪੇਟੀ ਵਾਲਾ ਬਾਕਸ ਸਾਡੇ ਕੋਲ ਜਿਵੇਂ ਵਿਆਹ ਸ਼ਾਦੀ ਦਾ ਸੀਜ਼ਨ ਚੱਲੀ ਜਾਂਦਾ ਹੈ।
ਜੀ।
ਸਾਡੇ ਕੋਲ 41,000 ਰੁਪਏ ਦਾ ਸੈੱਟ ਹੈ ਜੀ, ਜਿਹਦੇ ਵਿੱਚ ਪੂਰੇ ਵਿਆਹ ਦਾ ਸਮਾਨ ਦਿਆਂਗੇ, ਜਿਵੇਂ ਕਿ ਬੈੱਡ, ਅਲਮਾਰੀ, ਸੋਫਾ, ਗੱਦਾ, ਟੇਬਲ, ਪ੍ਰੈਸ ਟੇਬਲ।
ਅੱਛਾ, 41,000 ਚ, ਜੀ ਠੀਕ ਹੈ,
ਇਹ 6 ਚੀਜ਼ਾਂ ਦੇਂਗੇ 41,000 ਰੁਪਏ ਦੇ ਵਿੱਚ।
6 ਆਈਟਮਾਂ।
ਕਿ ਜਿਹੜੇ ਬਾਜ਼ਾਰ 70-70 ਹਜ਼ਾਰ ਰੁਪਏ ਲਈ ਜਾਂਦੇ ਜੀ।
ਬਿਲਕੁਲ ਬਿਲਕੁਲ, ਇਹੀ ਤਾਂ ਹੀ ਅਸੀਂ ਕੈਮਰਾ ਚੱਕ ਕੇ ਲਿਆਏ ਆ, ਸਾਰੀਆਂ ਗੱਲਾਂ ਰਿਕਾਰਡ ਕਰਨੀਆਂ ਤੁਹਾਡੀਆਂ।
ਕੋਈ ਦਿੱਕਤ ਨਹੀਂ ਵੀਰ ਜੀ, ਗਾਹਕ ਦਾ ਫਾਇਦਾ ਹੋਣਾ ਚਾਹੀਦਾ ਜੀ। ਬਾਕੀ ਮਾਲ ਤਾਂ ਦੇਖੋ ਰੋਜ਼ ਹੀ ਵੇਚੀਦਾ, ਪਰ 41,000 ਦੇ ਵਿੱਚ ਇਹ ਸਾਰਾ ਸੈੱਟ ਦਿਆਂਗੇ।
ਜੀ
ਜਿਵੇਂ ਇਹ ਨਾਲ ਦਾ ਬੈੱਡ ਹੋਊਗਾ ਜੀ, ਵਧੀਆ ਬੈੱਡ, ਵਧੀਆ ਸੋਫਾ, ਵਧੀਆ ਟੇਬਲ ਤੇ ਆਪਣਾ ਅਲਮਾਰੀ, ਵੁਡਨ ਅਲਮਾਰੀ ਹੋਊਗੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਜੀ, ਠੀਕ ਹੈ ਜੀ। ਜੀ
ਬਾਜ਼ਾਰ ਤੁਹਾਨੂੰ ਉਹੀ ਚੀਜ਼ਾਂ ਮਿਲਣਗੀਆਂ ਜਿਵੇਂ 70,000 72,000 ਦੇ ਵਿੱਚ ਮਿਲਣਗੀਆਂ ਜੀ।
ਜੀ, ਬਿਲਕੁਲ ਬਿਲਕੁਲ ਸਹੀ ਹੈ ਜੀ।
ਨਾਲੇ ਇੱਕ ਚੀਜ਼ ਹੋਰ ਵੀ ਹੈ, ਆਪਣੇ ਕੋਲ ਜਿਵੇਂ ਬਜਾਜ ਕਾਰਡ ਚੱਲਦਾ ਹੈ, ਜ਼ੀਰੋ ਫਾਈਨੈਂਸ ਚੱਲਦਾ ਹੈ।
ਹਾਂ ਹਾਂ, ਇੱਕ ਉਹ ਮੈਨੂੰ ਦੱਸੋ ਜਿਹੜਾ ਬਿਨਾਂ ਪੈਸਿਆਂ ਵਾਲਾ ਕਨਸੈਪਟ ਕੀ ਸੀਗਾ? ਮੈਂ ਬੜਾ ਸੁਣਿਆ ਕਿ
ਬਿਨਾਂ ਪੈਸਿਆਂ ਤੋਂ ਅਸੀਂ ਦੇ ਰਹੇ ਜੀ। ਉਹ ਉਹਦੇ 'ਚ ਇਹ ਸਿਸਟਮ ਹੈ, ਜਿਵੇਂ ਮੰਨ ਕੇ ਚੱਲੋ ਜਿਵੇਂ ਆਹ ਸੋਫਾ ਹੀ ਲੈਣਾ ਤੁਸੀਂ, ਤੁਸੀਂ ਕੁਛ ਨਾ ਲੈ ਕੇ ਕਰੋ, ਸਿਰਫ ਪੈਨ ਕਾਰਡ, ਆਧਾਰ ਕਾਰਡ ਚੱਕ ਲਿਆਓ ਜੀ ਤੇ ਆਪਦਾ ਆਹ ਸੋਫਾ ਘਰੋਂ ਲੈ ਜਾਓ ਜੀ।
ਹਾਂ ਜੀ ਜੀ, ਹਾਂਜੀ, ਅੱਛਾ ਜੀ,
ਡਾਊਨ ਪੇਮੈਂਟ ਹੈਗੀ ਦੇ ਦਿਓ, ਨਹੀਂ ਦੇਣੀ ਨਾ ਦਿਓ।
ਹਾਂ,
ਆਹ ਸੋਫਾ 10 ਵਾਰ 'ਚ ਪੈਸੇ ਦੇ ਕੇ ਤੇ ਤੁਸੀਂ ਲਿਜਾ ਸਕਦੇ ਹੋ।
ਕਿਵੇਂ ਲੈ ਕੇ ਜਾਣਗੇ ਵੀਰੇ?
ਅੱਜ ਲੈ ਜਾਓ, ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਕਾਪੀ।
ਇਕੱਲੇ ਆਧਾਰ ਕਾਰਡ ਫੜਾ ਜਾਓ ਤੁਹਾਨੂੰ? ਹਾਂ, ਅੱਛਾ, ਉਹ ਫਿਰ ਅੱਗੇ ਕਿਵੇਂ ਵੀ?
ਅੱਗੋਂ ਹੈ ਨਾ ਫਿਰ ਅਸੀਂ ਬਜਾਜ ਫਾਈਨੈਂਸ ਕਰਵਾ ਦਿਆਂਗੇ ਜਾਂ ਕੋਈ ਹੋਰ ਫਾਈਨੈਂਸ ਕਰਵਾ ਦਿਆਂਗੇ।
ਅੱਛਾ ਠੀਕ ਹੈ, ਉਹੀ ਮੈਂ ਕਹਾਂ ਲੰਗਰ ਤਾਂ ਲਾ ਨਹੀਂ ਰੱਖਿਆ ਬਾਈ ਨੇ ਯਾਰ।
ਨਹੀਂ ਨਹੀਂ, ਗੱਲ ਸਾਫ਼ ਸੁਥਰੀ ਕਰਾਂਗੇ, ਕੋਈ ਵਿਆਜ ਨਹੀਂ ਲੈਂਦੇ ਜੀ, ਕੋਈ GST bill ਨਹੀਂ ਲੈਂਦੇ, ਬਿਲਕੁਲ ਬਿੱਲ GST ਮੁਕਤ ਤੁਹਾਨੂੰ ਦਿਆਂਗੇ ਸਾਰੀ ਆਈਟਮ।
ਸਹੀ, ਹਾਂ ਠੀਕ ਹੈ, ਮਤਲਬ ਡਾਕੂਮੈਂਟਸ ਲੈ ਆਣ ਉਹਨਾਂ ਦਾ, ਤੁਸੀਂ ਬਜਾਜ ਤੇ ਕੰਮ ਕਰਵਾ ਦੋਗੇ।
ਬਿਲਕੁਲ ਜੀ। ਹਾਂ, ਜਿਹਦਾ ਕਾਰਡ ਬਣਿਆ ਉਹ ਸਿਰਫ ਆਪਣਾ ਪੈਨ ਕਾਰਡ ਤੇ ਆਧਾਰ ਕਾਰਡ ਲੈਣਾ, ਆਪਾਂ ਨਾਲ ਦੀ ਨਾਲ ਬਜਾਜ ਫਾਈਨੈਂਸ ਕਰ ਦਾਂਗੇ।
ਠੀਕ ਹੈ। ਸੋ ਵੀਰੇ ਇੱਕ ਹੋਰ ਧਮਾਕਾ ਕਰੋ ਜਿਹੜਾ ਤੁਸੀਂ ਹਨਾ, ਮੈਂ ਸੁਣਿਆ ਹੈ ਕਿ ਤੁਸੀਂ ਪ੍ਰਾਈਜ਼ ਵੀ ਦਿੰਦੇ ਹੋ ਸ਼ੇਅਰ ਕਰਨ ਵਾਲੇ ਵਾਸਤੇ, ਵੀਰਾਂ ਵਾਸਤੇ।
ਸ਼ੇਅਰ ਵਾਸਤੇ ਐਵੇਂ ਵੀਰ ਜੀ ਕਿ ਅਸੀਂ ਕੋਈ 100 200 ਲਈ ਆਈਟਮ ਨਹੀਂ ਦੇਣੀ, ਜਿਹੇ ਜਿਹੇ ਆਪਣਾ ਕੰਮ ਹੈ ਉਹੋ ਜਿਹੀ ਆਈਟਮ ਹੀ ਦਿਆਂਗੇ।
ਹਾਂ,
ਜਿਵੇਂ ਕਿ ਬੈੱਡ, ਐਡੀ ਵੱਡੀ ਚੀਜ਼, ਉਹ ਵੀ ਐ ਮੰਨ ਲਓ ਜਿਹੜਾ ਬੰਦਾ 15 ਗਰੁੱਪਾਂ 'ਚ ਸ਼ੇਅਰ ਕਰੂਗਾ ਉਹ ਸਾਨੂੰ ਸਕਰੀਨਸ਼ਾਟ ਪਾ ਦੇ, ਅਸੀਂ ਆਉਣ ਵਾਲੇ 28 ਫਰਵਰੀ ਨੂੰ ਇਸ ਚੀਜ਼ ਦਾ ਉਹ ਕੱਢਾਂਗੇ, ਡਰਾ ਕੱਢਾਂਗੇ, ਉਹਨੂੰ ਅਸੀਂ ਦਿੱਤਾ ਜਾਊਗਾ।
ਐਡਾ ਵੱਡੀ ਚੀਜ਼ ਜੀ। ਹਾਂਜੀ, ਡਰਾ,
ਪਹਿਲਾ ਨਾਮ ਬੈੱਡ, ਦੂਜਾ ਨਾਮ ਗੱਦਾ, ਤੀਜਾ ਨਾਮ ਪ੍ਰੈਸ ਟੇਬਲ ਜੀ।
ਕੀ ਬਾਤ ਹੈ
ਹਾਂ, ਉਹ ਵੀ ਉਹਦੀ ਲਾਈਵ ਹੋ ਕੇ ਕੱਢਾਂਗੇ, ਕੋਈ ਗੱਲਾਂ ਦਾ ਕੰਮ ਨਹੀਂ ਹੈ ਜੀ, ਕੱਢਾਂਗੇ ਤੇ ਮਤਲਬ ਕੱਢਾਂਗੇ ਜੀ। ਬਾਕੀ ਆਹ ਚੀਜ਼ਾਂ ਤੁਹਾਡੇ ਸਾਹਮਣੇ ਪਈਆਂ, ਕਈ ਪ੍ਰਕਾਰ ਦੀ ਆਈਟਮਾਂ ਤੁਹਾਨੂੰ ਹੋਰ ਵੀ ਦਿਖਾ ਦਿੰਦਾ, ਸਾਡੇ ਗੋਡਾਊਨ ਭਰੇ ਪਏ ਆ।
ਜੀ।
ਬਾਕੀ ਉੱਧਰ ਦੇਖੋ ਜੇ ਬੈੱਡ ਦੇ ਕਈ ਸਟਾਕ ਪਏ ਆ, ਉਹ ਇੱਕ ਦੇ ਅੱਗੇ ਪਿੱਛੇ ਅੱਗੇ ਕਾਫੀ ਬੈੱਡ ਪਏ ਆ।
ਲਓ ਜੀ
ਬਾਕੀ ਹੋਰ ਬੈੱਡ ਵੀ ਤੁਹਾਨੂੰ ਬਹੁਤ ਦਿਖਾਉਂਦੇ ਬੈੱਡ ਤਾਂ ਤੁਸੀਂ ਐ ਮੰਨ ਲਓ ਵਾਧੂ।
ਜੀ
ਹੁਣ ਆਹ ਆਈਟਮ ਦੇਖੋ ਜੀ, ਆਹ ਸਾਗਵਾਨ ਦੀ ਆਈਟਮ ਹੈ, ਪੂਰੇ ਕਿਤੇ ਨਹੀਂ ਮਿਲਦੀ ਆ, ਪਿਓਰ ਲੱਕੜ ਹੈ।
ਜੀ ਭਾਜੀ, ਅੱਛਾ
ਮਿਸਤਰੀ ਨਾਲ ਲੈ ਕੇ ਆਓ ਜੀ, ਪਿਓਰ ਲੱਕੜ ਦੇ ਵਿੱਚ ਕੋਈ ਨਹੀਂ ਕੰਮ ਕਰਦਾ ਜੀ। ਆਹ ਦੇਖੋ, ਚੈੱਕ ਕਰੋ, ਪਿਓਰ ਲੱਕੜ ਹੈ, ਆਹ ਕੰਮ ਵਰਕ ਦੇਖੋ ਜੀ।
ਜੀ, ਕੀ ਬਾਤ ਹੈ ਜੀ, ਬਹੁਤ ਸੋਹਣੀ ਚੀਜ਼ ਹੈ ਜੀ, ਪੂਰੀ ਮਜ਼ਬੂਤੀ ਦੇ ਵਿੱਚ ਹੈ।
ਬਾਕੀ ਆਹ ਚੀਜ਼ ਦੇਖੋ ਜੀ, ਜਿਵੇਂ ਆਹ ਬੈੱਡ ਦੇ ਕਈ ਕਈ ਰੇਂਜ ਪਈਆਂ, ਜਿਵੇਂ ਆਹ ਦੇਖੋ ਜੀ, ਆਹ ਬੈੱਡ ਦੇਖੋ ਜੀ, ਆਹ ਕੁਆਲਿਟੀ ਚੈੱਕ ਕਰੋ ਜੀ, ਮੇਨ ਤਾਂ ਕੁਆਲਿਟੀ ਦੀ ਗੱਲ ਹੁੰਦੀ ਹੈ।
ਹਾਂਜੀ ਜੀ,
ਆਹ ਪਿਆ, ਉਹ ਮਗਰ ਪਏ ਹੈ, ਕਾਫੀ ਕਾਫੀ ਚੀਜ਼ਾਂ ਪਈਆਂ।
ਹਾਂਜੀ
ਬਾਕੀ ਆਹ ਤੁਹਾਨੂੰ ਹੋਰ ਵਿਜ਼ਿਟ ਕਰਾਉਣਾ ਮੈਂ ਦੂਜੇ ਸ਼ੋਰੂਮ 'ਚ ਆਪਣੇ, ਉੱਥੇ ਵੀ ਆਪਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਜੀ।
ਹਾਂਜੀ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, 15 ਗਰੁੱਪਾਂ ਦੇ ਵਿੱਚ ਮਿਨੀਮਮ ਤੁਸੀਂ ਸ਼ੇਅਰ ਕਰੋਗੇ, ਸਕਰੀਨਸ਼ਾਟ ਨੰਬਰ ਤੇ ਪਾ ਦਿਓ ਬਾਈ ਦੇ, ਇੱਕ ਲੱਕੀ ਡਰਾ ਪਾ ਰਹੇ ਨੇ ਬਾਈ। 100, 200, 500 ਵਾਲੀ ਆਈਟਮ ਨਹੀਂ, 1000 ਵਾਲੀ ਆਈਟਮ ਵੀ ਨਹੀਂ, ਪੂਰੀ ਵੱਡਾ ਧਮਾਕਾ ਹੈ ਜੀ। ਪਹਿਲੇ ਪਰਚੀ ਵਾਲੇ ਨੂੰ ਮਿਲੂਗਾ ਜੀ ਬੈੱਡ, ਦੂਜੇ ਪਰਚੀ ਵਾਲੇ ਨੂੰ ਮਿਲੂਗਾ ਜੀ ਗੱਦਾ।
ਗੱਦਾ।
ਤੇ ਤੀਜੇ ਵਾਲੇ ਨੂੰ ਜੀ?
ਪ੍ਰੈਸ ਟੇਬਲ।
ਲਓ ਜੀ, ਪਰਚੀਆਂ ਕੱਢਣਗੇ ਜੀ 28 ਫਰਵਰੀ। ਹੁਣ ਤੋਂ ਸ਼ੇਅਰ ਕਰਨ ਲੱਗ ਜਾਓ ਜੀ, ਦਬਾ ਕੇ ਸ਼ੇਅਰ ਕਰ ਦਿਓ, ਹਰ WhatsApp, ਹਰ Facebook, ਅੱਗ ਵਾਂਗੂ ਫੈਲਾ ਦਿਓ ਜੀ Farming baba ਦੀ ਇਸ ਵੀਡੀਓ ਨੂੰ।
ਬਾਕੀ ਇੱਕ ਚੀਜ਼ ਹੋਰ ਆ ਵੀ ਆਪਣੀ ਆਈਟਮ ਦੇ ਵਿੱਚ ਗੱਤਾ ਨਹੀਂ ਹੋਊਗਾ, Bazar ਸਾਰਾ ਗੱਤਾ ਵਿਕਦਾ।
ਜੀ ਜੀ
ਜਿਨ੍ਹਾਂ ਘਰੇ ਗੱਤਿਆਂ ਵਾਲੇ ਬੈੱਡ ਪਹੁੰਚੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ।
ਜੀ।
ਨਾ ਗੱਤਾ, ਨਾ ਬੋਰਡ, ਨਾ ਸਾਡੇ ਕੋਲ ਪ੍ਰੋਪਰ ਲੱਕੜ ਦਾ ਬੈੱਡ ਹੋਊਗਾ ਜੀ।
ਜੀ, ਪ੍ਰੋਪਰ ਮਤਲਬ ਮਜ਼ਬੂਤ ਕੰਮ,
ਪ੍ਰੋਪਰ ਲੱਕੜ ਦਾ, ਪੂਰਾ ਲੱਕੜ ਦਾ ਮਜ਼ਬੂਤ ਕੰਮ, ਜਿਵੇਂ ਮੈਂ ਤੁਹਾਨੂੰ ਚੈੱਕ ਕਰਾਇਆ।
ਹਾਂਜੀ,
ਇੱਕ ਨੰਬਰ ਮਾਲ ਹੋਊਗਾ, 20 ਸਾਲ ਦੀ ਗਾਰੰਟੀ ਲਿਖ ਕੇ ਹੋਊਗੀ ਜੀ।
20 ਸਾਲਾਂ ਦੀ ਗਾਰੰਟੀ, ਕਮਾਲ ਹੀ ਕਰਤੀ ਵੀਰੇ ਨੇ, ਦੇਖ ਲਓ 20 ਸਾਲਾਂ ਦੀ ਗਾਰੰਟੀ ਦੇ ਰਿਹਾ।
ਲਿਖ ਕੇ ਬਾਈ ਜੀ, ਲਿਖ ਕੇ।
ਬਾਕੀ ਹੋਰ ਵੀ ਆਈਟਮਾਂ ਦਿਖਾਵਾਂਗੇ ਤੁਹਾਨੂੰ ਅਗਲੇ ਸ਼ੋਰੂਮ ਵੱਲ ਚੱਲ। ਗੁਰੂ ਨਾਨਕ ਮੈਡੀਕਲ ਹਾਲ ਦੇ ਬਿਲਕੁਲ ਸਾਹਮਣੇ Sultan. ਆਜੋ ਅੰਦਰ ਆਜੋ। ਲਓ ਜੀ, ਕੀ ਬਾਤ ਹੈ ਜੀ, ਆਹ ਦੂਜਾ ਸ਼ੋਰੂਮ ਹੈ ਬਾਈ ਜੀ ਦਾ, ਦੂਸਰੀ ਬ੍ਰਾਂਚ ਆ ਗਈ ਜੀ।
ਬਾਕੀ ਉਹੀ ਹੈ ਨਾ ਬਾਈ ਜੀ, ਆਪਾਂ ਗੱਲਾਂ ਲਾਈਆਂ, ਆਪਾਂ ਜੇ ਬੰਦਾ ਸਾਡੇ ਕੋਲ ਟਾਈਮ ਹੋਵੇ ਤੁਹਾਨੂੰ ਫੈਕਟਰੀ ਵੀ ਵਿਜ਼ਿਟ ਕਰਾ ਦਈਏ, ਤਾਂ ਕਿ ਤੁਹਾਨੂੰ ਪ੍ਰੋਪਰ ਪਤਾ ਲੱਗੇ ਕਿ ਆਪਦੀ ਮੈਨੂਫੈਕਚਰਿੰਗ ਹੈ।
ਹਾਂਜੀ ਬਿਲਕੁਲ ਸਰ, ਕੀ ਕੁਝ ਦਿਖਾਓਗੇ ਸਰ ਇੱਥੇ ਆਪਾਂ ਨੂੰ?
ਬਾਕੀ ਬੈੱਡ ਦੀ ਡਿਜ਼ਾਈਨਿੰਗ ਹੈ ਜੀ, ਆਹ ਅਲਮੀਰਾ ਦੀ ਡਿਜ਼ਾਈਨਿੰਗ ਹੈ ਜੀ, ਆਹ ਦੇਖੋ,
ਜੀ? ਅਲਮਾਰੀਆਂ ਦੀ ਚੈੱਕ ਕਰੋ ਜੀ, ਆਹ ਦੇਖੋ ਜੀ।
ਆਹ ਡਿਜ਼ਾਈਨਿੰਗ ਆ ਗਈ ਜੀ, ਆਹ ਡਿਜ਼ਾਈਨਿੰਗ ਆ ਗਈ, ਆਹ PVC ਦੇ ਵਿੱਚ ਆ ਗਈ ਜੀ, ਚਾਹੇ ਇਹਨੂੰ ਪਾਣੀ ਨਾਲ ਧੋਈਏ ਇਹਨੂੰ ਕੁਛ ਨਹੀਂ ਹੁੰਦਾ ਜੀ, ਵਾਟਰਪ੍ਰੂਫ ਹੈ ਜੀ।
ਜੀ। ਅੱਛਾ ਅੱਛਾ, ਇਹ ਵਾਟਰਪ੍ਰੂਫ ਹੈ ਮਤਲਬ, ਕੀ ਬਾਤ ਹੈ।
ਜੇ
ਆਪ ਦੇਖੋ ਜੀ, ਡਿਜ਼ਾਈਨਿੰਗ ਬਹੁਤ ਸੋਹਣੇ, ਤੇ ਆਹ PVC ਦੇ ਵਿੱਚ ਹੈ ਆਹ ਵਾਲਾ, ਆਹ ਦੇਖ ਰਹੇ ਹੋ ਨਾ, ਵਾਟਰਪ੍ਰੂਫ ਹੈ ਜੀ। ਜੀ
ਬਾਕੀ ਇਹਦੇ ਵਿੱਚ ਜਿਹੜਾ ਅਸੀਂ ਆਪਾਂ ਉਹਦੇ 'ਚ ਸ਼ੋਅ ਕੀਤਾ ਸੀਗਾ ਪ੍ਰੈਸ ਟੇਬਲ ਇੱਕ ਆਹ ਵਾਲਾ ਗਿਫਟ, ਆਹ ਤੀਜੇ ਨੰਬਰ ਵਾਲਾ ਗਿਫਟ ਆ ਜੀ, ਆਹ ਚੀਜ਼ ਆਹ ਵਾਲਾ,
ਜੀ ਸਰ। ਜੀ ਸਰ, ਇਸ ਸਾਈਡ। ਅੱਛਾ, ਇਹ ਵਾਲਾ ਤੀਸਰਾ ਗਿਫਟ ਦਵਾਂਗੇ ਜੀ, ਆਹ ਦੇਖ ਲਓ, ਚੈੱਕ ਕਰ ਲਓ,
ਇਹ ਤੀਜਾ ਗਿਫਟ ਇਹ ਦਿਆਂਗੇ, ਚੈੱਕ ਕਰ ਲਓ। ਗੱਦਾ ਦੇਂਗੇ ਆਹ ਵਾਲਾ ਜੀ, ਤੇ ਬਾਅਦ ਚ ਅਸੀਂ ਹੋਰ ਨਹੀਂ ਦਿੰਦੇ, ਆਹੀ ਗੱਦਾ ਦਿਆਂਗੇ ਮੋਟਾ, 10 ਸਾਲ ਦੀ ਗਰੰਟੀ ਬਿੱਲ ਨਾਲ ਜੀ।
ਆ ਲਓ ਜੀ, ਕੀ ਬਾਤ ਹੈ, ਵਾਹ ਜੀ ਵਾਹ, ਗਿਫਟ ਹੈ ਭਾਜੀ, ਆ ਦੇਖ ਲਓ, ਸ਼ੇਅਰ ਕਰ ਦਿਓ ਗਰੁੱਪਾਂ 'ਚ।
ਗਿਫਟ ਜੀ, ਗਿਫਟ ਦਿਆਂਗੇ, ਗਿਫਟ ਲਓ ਭਾਵੇਂ ਨਾ ਲਓ, ਗਿਫਟ ਜ਼ਰੂਰ ਦਿਆਂਗੇ ਜੀ।
ਵਾਹ ਜੀ ਵਾਹ,
ਆਹ ਦੇਖੋ ਜੀ, ਬਾਕੀ ਆਹ ਬੈੱਡ ਦੀ ਡਿਜ਼ਾਈਨਿੰਗ ਹੈ ਜੀ, ਆਹ ਵੁਡਨ ਦੇ ਵਿੱਚ ਹੈ ਜੀ, ਪਿਓਰ ਸਾਗਵਾਨ ਦੇ ਵਿੱਚ ਹੈ ਜੀ।
ਆ ਚੈੱਕ ਕਰੋ ਜੀ। ਅੱਛਾ, ਸਾਗਵਾਨ ਪਿਓਰ। ਲਓ ਜੀ,
ਹਾਂ, ਮਿਸਤਰੀ ਨਾਲ ਲੈ ਕੇ ਆਓ ਜੀ, ਐਵੇਂ ਨਹੀਂ ਕਿ ਅਸੀਂ ਕਹਿ ਤਾ ਤੇ ਮੰਨ ਗਏ, ਮਿਸਤਰੀ ਨਾਲ ਲੈ ਕੇ ਆਓ।
ਹਾਂ
ਲੱਕੜ ਦਾ ਰੇਸ਼ਾ ਦਿਖਦਾ ਹੋਊਗਾ ਜੀ, ਪੀਜੂ ਪਾਲਿਸ਼ ਹੋਊਗੀ, 10 ਸਾਲ ਦੀ ਗਰੰਟੀ ਵਿਦ ਬਿੱਲ ਹੋਊਗਾ ਜੀ।
ਜੀ। ਲਓ ਜੀ, 10 ਸਾਲ ਦੀ ਦੇਖ ਲਓ, ਭਾਜੀ ਨੇ ਵੱਡੀ ਗੱਲ ਕਰਤੀ ਹੈ।
ਠੀਕ ਹੈ ਜੀ।
ਤੇ ਭਾਜੀ ਆਪਾਂ ਨੂੰ ਇਹ ਵੀ ਦੱਸੋ ਮਾੜਾ ਜਿਹਾ ਵੀ ਟਰਾਂਸਪੋਰਟ ਦਾ ਸਿਸਟਮ ਕਿੱਥੋਂ ਤੱਕ ਹੈ ਤੇ ਕੀ ਸਿਸਟਮ ਹੈ?
ਟਰਾਂਸਪੋਰਟ ਅਸੀਂ 100 ਕਿਲੋਮੀਟਰ ਤੱਕ ਬਿਲਕੁਲ ਫ੍ਰੀ ਕਰ ਰਹੇ ਹਾਂ ਜੀ, ਬਿਲਕੁਲ ਫ੍ਰੀ ਜੀ।
100 ਕਿਲੋਮੀਟਰ ਤੱਕ, ਵਾਹ ਜੀ ਵਾਹ।
ਬਾਕੀ ਜਿਹੜਾ 100 ਤੋਂ ਵੱਧ ਬੈਠਾ ਜੀ, ਉਹਦਾ ਕਿਰਾਇਆ ਉਸ ਹਿਸਾਬ ਨਾਲ ਐਡਜਸਟ ਹੋ ਜਾਊਗਾ।
ਹਾਂਜੀ
ਠੀਕ ਹੈ। ਬਾਕੀ ਆਹ ਸਾਡੇ ਕੋਲ ਅਲਮਾਰੀ ਦਾ ਧਮਾਕਾ ਕੀਤਾ ਬਹੁਤ ਜੀ, ਆਹ ਦੇਖੋ, ਤੁਹਾਨੂੰ ਚੀਜ਼ ਦਿਖਾਉਣਾ ਜੀ, ਆਹ ਅਲਮਾਰੀ ਦਿਖਾਓ ਜੀ।
ਜੀ, ਆ ਦਿਖਾਓ ਜੀ, ਇੱਧਰ ਲਿਆਓ ਜੀ ਕੈਮਰਾ, ਆ ਲਓ ਜੀ।
ਜਿਵੇਂ ਆਹ ਦੇਖੋ ਜੀ ਅਲਮਾਰੀ, ਆਹ ਫੁੱਲ ਸਾਈਜ਼ ਅਲਮਾਰੀ ਹੈ ਜੀ, 7 ਫੁੱਟ ਬਾਏ 5 ਫੁੱਟ ਦੀ ਵੁਡਨ, ਇਹ ਤੁਹਾਨੂੰ ਸਿਰਫ 10,000 ਰੁਪਏ ਦੀ ਦੇ ਦੇ ਜੀ ਅੱਜ ਦੇ, ਸਿਰਫ 10,000 ਰੁਪਏ ਦੀ ਜੀ।
ਜੀ, ਸਿਰਫ ਇੱਧਰ
16-16 ਹਜ਼ਾਰ ਰੁਪਏ ਦੀ ਅਲਮਾਰੀ ਹੈ ਜੀ, ਆਹ ਤੁਹਾਨੂੰ ਸਿਰਫ 10,000 ਦੀ ਦੇ ਦੇ ਜੀ।
ਬਹੁਤ। ਲਓ ਜੀ, ਸਿਰਫ 10,000 ਦੀ, ਦੇਖ ਲਓ ਕਿੱਡਾ ਵੱਡਾ ਸਾਈਜ਼ ਹੈ ਜੀ ਸਾਰਾ,
ਫੁੱਲ ਸਾਈਜ਼ ਅਲਮਾਰੀ ਹੋ ਗਈ ਜੀ, ਮੈਂ ਕਹਿੰਦਾ ਜਿਵੇਂ ਮਰਜ਼ੀ ਯੂਜ਼ ਕਰ ਲਓ।
ਬਿਲਕੁਲ ਬਹੁਤ ਵਧੀਆ ਸ਼ਾਨਦਾਰ ਹੈ ਜੀ।
ਇਹਦੇ 'ਚ ਆਹ ਵੀ ਮਾਡਲ ਮਿਲ ਜੂਗਾ, ਉਹ ਕਈ ਹੋਰ ਕਈ ਮਾਡਲ ਪਏ ਆ, ਮਗਰ ਪਏ ਆ, ਆਹ ਮਾਡਲ ਮਿਲ ਜਾਣਗੇ ਜੀ, ਆਹ ਮਾਡਲ ਮਿਲ ਜਾਣਗੇ ਜੀ।
ਜੀ।
ਆਖੋ ਆਹ ਇਹ ਤੋਂ ਵੱਡਾ ਮਾਡਲ ਪਿਆ ਜੀ, ਇਹ 14,000 ਦੀ ਰੇਂਜ 'ਚ ਹੈ ਜੀ।
ਅੱਛਾ ਜੀ, ਲਓ ਜੀ,
ਹਾਂ, ਇਹ ਟੀਕ ਸ਼ੇਡ ਦੇ ਵਿੱਚ ਆ ਜਾਂਦਾ ਜੀ। ਆਹ ਦੇਖੋ, ਦੇਖੋ ਜੀ,
ਕੀ ਬਾਤ ਹੈ ਜੀ। ਲਓ ਜੀ, ਦੇਖੋ, ਚੈੱਕ ਕਰੋ ਜੀ।
ਦੇਖੋ ਜੀ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ ਜੀ।
ਹਾਂ, ਫੇਰ ਨਾ ਕਹਿਓ ਵੀ ਨਿਕਲ ਗਿਆ ਮੌਕਾ।
ਹਾਂ ਹਾਂ, double hanger, double locker, double drawer ਜੀ, ਵਿਦ ਬਿੱਲ ਜੀ।
ਬਿਲਕੁਲ ਬਿਲਕੁਲ ਜੀ।
ਥੱਲੇ ਨਾਲੇ ਸਾਰੀ ਉਮਰ ਕੀੜਾ ਨਹੀਂ ਲੱਗਦਾ, ਅੱਗੇ ਲਿਖ ਕੇ ਗਰੰਟੀ ਹੈ।
ਜੀ ਬਿਲਕੁਲ।
ਲੋਕ ਲਾਉਂਦੇ ਪਾਰਟੀਕਲ ਬੋਰਡ, ਅਸੀਂ ਲਾਉਂਦੇ can board.
ਅੱਛਾ ਜੀ, ਇਹ ਵੀ ਫਰਕ ਹੈ।
ਹਾਂ, ਇਹੀ ਫਰਕ ਹੈ, ਇਹੀ ਤਾਂ ਫਰਕ ਹੈ ਜੀ। ਆਹ ਦੇਖੋ ਜੀ, ਆਹ 10,000 ਰੁਪਏ ਦੀ ਅਲਮਾਰੀ ਕੌਣ ਦੇ ਦੂਗਾ ਜੀ?
ਬਿਲਕੁਲ। ਅੱਛਾ
ਅਸੀਂ ਦੇ ਸਕਦੇ ਹਾਂ ਬਸ।
ਜੀ, ਕੀ ਬਾਤ ਹੈ ਜੀ,
ਦੇਖੋ ਜੀ, ਆਹ ਡਰੈਸਿੰਗ ਟੇਬਲ ਵਾਲਾ ਮਾਡਲ ਹੈ ਜੀ। ਥੱਲੇ ਵੀ ਦੋ ਡਰਾਅਰ ਹੈ ਜੀ, ਸਾਈਡ ਡਰੈਸਿੰਗ ਆ ਗਿਆ ਜੀ, ਉੱਪਰ ਡਬਲ ਸ਼ੌਕਰ ਵਾਲਾ ਖਾਨਾ ਆ ਗਿਆ ਜੀ। ਆਹ ਚੀਜ਼ ਆ ਗਿਆ ਜੀ।
ਬਹੁਤ ਸ਼ਾਨਦਾਰ। ਲਓ ਜੀ, ਇੱਕ ਆ ਹੋਰ ਮਾਡਲ ਦਿਖਾਣੇ ਆ ਜੀ, ਆਜੋ ਆਜੋ, ਨੇੜੇ ਲਿਆਓ।
ਬਾਕੀ ਆਹ ਨਿਊ ਮਾਡਲ ਆਡੀ ਵਾਲਾ ਦਿਖਾਓ ਜੀ।
ਅੱਛਾ, ਇੱਕ ਹੋਰ ਨਿਊ ਮਾਡਲ ਦਿਖਾਈ ਹੈ। ਆ ਲਓ ਜੀ, ਆਡੀ। ਲਓ ਜੀ, ਕੜਿਆਂ ਵਾਲਾ ਮਾਡਲ,
ਔਰ ਕੜੇ ਵਾਲਾ ਮਾਡਲ ਵੀ ਆਪਾਂ ਸਿਰਫ ਤੇ ਸਿਰਫ ਹੈ ਮੰਨ ਲਓ 12,000 ਰੁਪਏ ਦੇ ਦਾਂਗੇ ਜੀ।
ਸਿਰਫ 12,000 ਦਾ। ਕਮਾਲ ਦਾ, ਫੁੱਲ ਡਰੈਸਿੰਗ ਟੇਬਲ।
ਫੁੱਲ ਸਾਈਜ਼ ਜੀ। ਆਹ ਲਓ,
ਵਾਹ ਜੀ ਵਾਹ।
ਸਾਈਜ਼ ਦੇਖੋ ਜੀ, ਪੂਰਾ ਕਮਰਾ ਭਰ ਜੂਗਾ।
ਉਹੀ ਮੈਂ ਕਹਿੰਦਾ ਯਾਰ, ਇਹ ਤਾਂ ਪੂਰਾ ਕਮਰੇ 'ਚ ਇੱਕ ਥਾਂ 'ਚ ਹੀ ਫਿੱਟ ਹੋ ਜਾਣਾ ਸਾਰਾ ਕੁਝ।
ਹਾਂ, ਯਾਦ ਰੱਖੂਗਾ ਜਿਹੜਾ ਇੱਕ ਵਾਰੀ ਮਾਲ ਲੈ ਜੂ ਸਾਡੇ ਤੋਂ।
ਸਹੀ ਹੈ ਜੀ, ਸਹੀ ਹੈ ਭਾਜੀ, ਬਿਲਕੁਲ
ਹਾਂ, ਬਾਕੀ ਐ ਜੀ, ਇੰਨੀ ਆਫਰਾਂ ਦੇ ਰਹੇ ਹਾਂ, ਇੰਨੇ ਡਿਜ਼ਾਈਨਿੰਗ ਦੇ ਰਹੇ ਹਾਂ, ਇੰਨੀ ਗਰੰਟੀ ਦੇ ਰਹੇ ਹਾਂ। ਸਾਡਾ ਸ਼ੋਰੂਮ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਕੁਆਲਿਟੀ ਦਾ ਪਤਾ ਲੱਗ ਸਕੇ। ਆਪਾਂ ਤਾਂ ਸਿਰਫ ਇੱਕ ਐ ਨਹੀਂ ਕਹਿੰਦੇ ਕਿ ਅਸੀਂ ਸਸਤਾ ਦੇ ਦਿਆਂਗੇ, ਅਸੀਂ ਐ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਉਹਦਾ ਕੋਈ ਫਾਇਦਾ ਨਹੀਂ।
ਜੀ, ਬਿਲਕੁਲ
ਮੇਨ ਤਾਂ ਜੀ ਕੁਆਲਿਟੀ ਦੀ ਗੱਲ ਹੈ, ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ, ਵਿਦ ਬਿੱਲ ਦਿਆਂਗੇ, ਮੂੰਹ ਬੋਲੀ ਗਰੰਟੀ ਕੋਈ ਨਹੀਂ ਜੀ।
ਜੀ
ਠੀਕ ਹੈ ਜੀ, ਆਪਣੇ ਕੋਲ ਵਿਜ਼ਿਟ ਜ਼ਰੂਰ ਕਰੋ। ਕਿਲ੍ਹਾ ਰੋਡ ਹੈਗੀ ਹੈ ਜੀ ਇਹ, ਕਿਲ੍ਹੇ ਤੋਂ ਸਿੱਧਾ ਆਓ, ਗੁਰੂ ਨਾਨਕ ਮੈਡੀਕਲ ਹਾਲ ਦੇ ਬਿਲਕੁਲ ਨਾਲ ਹੈ।
ਜੀ ਜੀ,
ਪਹਿਲਾਂ ਵੀ ਸ਼ੋਰੂਮ ਤੁਹਾਨੂੰ ਉੱਧਰ ਵਿਜ਼ਿਟ ਕਰਵਾਇਆ ਮੈਂ, ਇੱਕ ਵਾਰੀ ਉਹ ਵੀ ਜਾ ਕੇ ਦੇਖੋ, ਇੱਕ ਵਾਰੀ ਆਓ ਸਾਡੇ ਕੋਲ ਵਿਜ਼ਿਟ ਕਰੋ, ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ।
ਬਿਲਕੁਲ ਬਿਲਕੁਲ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਮੈਨੂਫੈਕਚਰ ਕਰਵਾ ਸਕਦੇ ਹੋ, ਡਿਜ਼ਾਈਨ ਦੱਸ ਸਕਦੇ ਹੋ ਬਾਈ ਜੀ ਨੂੰ, ਹਨਾ? ਬਾਕੀ ਦੱਸ ਦੇਣਗੇ ਸਮਾਂ ਜੀ।
ਇੱਕ ਚੀਜ਼ ਹੋਰ ਵੀ ਹੈ ਜੀ, ਸਾਡੇ ਆਰਡਰ ਦੇ ਦਿਓ, ਤੁਹਾਨੂੰ ਪਸੰਦ ਨਾ ਹੋਏ ਤਾਂ ਨਾ ਚੱਕਿਓ, ਛੱਡ ਦਿਓ। ਕੋਈ ਐ ਨਹੀਂ ਕਿ ਤੁਹਾਡੇ ਵਾਸਤੇ ਬਣਾਇਆ ਤੁਹਾਨੂੰ ਚੱਕਣਾ ਪਊਗਾ ਜੀ, ਐ ਕਰਨਾ ਪਊਗਾ।
ਠੀਕ ਹੈ
ਸਾਡੇ ਕੋਲ ਖੁੱਲ੍ਹੇ ਖਾਤੇ ਆ, ਇੱਕ ਵਾਰੀ ਸਾਡੇ ਕੋਲ ਆਓ ਜ਼ਰੂਰ, ਲੈ ਵੀ ਜਿੱਥੇ ਮਰਜ਼ੀ ਜਾਏ ਜੇ।
ਜੀ
ਇੱਕ ਚੀਜ਼ ਹੋਰ ਵੀ ਹੈ, ਕੋਈ ਕਹਿੰਦਾ ਜੀ 5000 ਦਾ ਪੁਰਾਣਾ ਸਮਾਨ ਕਟਾ ਜਾਓ, ਉਹ 5000 'ਚ ਐ ਮੰਨ ਲਓ ਕਿ ਆਹੀ ਤੁਹਾਡਾ ਸਮਾਨ 5000 ਮਹਿੰਗਾ ਕਰ ਦੇਣਗੇ ਜੀ।
ਜੀ। ਅੱਛਾ, ਠੀਕ ਹੈ,
ਹੁਣ ਕਈ ਕਈ ਵਾਰੀ ਅਗਲਾ ਗਾਹਕ ਉਲਝ ਜਾਂਦਾ ਕਿ ਯਾਰ ਉਹ ਤਾਂ ਸਾਡਾ ਪੁਰਾਣਾ ਮਾਲ ਕਬਾੜ 5000 'ਚ ਕੱਟ ਰਹੇ ਹੈ।
ਹਾਂ
ਤੁਸੀਂ ਖੁਦ ਸਮਝਦਾਰ ਹੋ, ਕਿਉਂ ਭੋਲੇ ਬਣਦੇ ਹੋ? ਬਟ ਕਾਰਨ ਕੀ ਹੈ, ਹੁਣ ਜਿਵੇਂ ਆਪਾਂ ਚੀਜ਼ ਆ 10,000 ਦੀ ਦੇ ਰਹੇ ਹਾਂ, ਇਹੀ ਆਪਾਂ ਕਹਿ ਦਾਂਗੇ 16,000 ਰੁਪਏ ਦੀ, ਪੁਰਾਣੀ ਤੁਹਾਡੀ ਕਹਿ ਦਾਂਗੇ 6000 ਦੀ ਕੱਟਦੇ ਆ ਜੀ।
ਜੀ ਜੀ ਜੀ
ਤੁਸੀਂ ਚੱਕ ਕੇ ਆਰਾਮ ਨਾਲ ਆਇਓ, ਨਾਲੇ ਆਪਦਾ ਸਮਾਨ ਦੇ ਜਾਓਗੇ, ਨਾਲੇ ਸਮਾਨ ਸਾਨੂੰ ਵੱਧ ਪੈਸੇ ਦੇ ਜਾਓਗੇ।
ਜੀ। ਅੱਛਾ ਭਾਜੀ, ਕੁਝ ਨਾ ਕਮੈਂਟ ਆ ਰਹੇ ਆ ਜਿਹੜੇ ਸ਼ੇਅਰ ਕਰਕੇ ਹਨਾ, ਜਿਨ੍ਹਾਂ ਨੂੰ ਗਿਫਟ ਨਿਕਲਣ ਵਾਲਾ, ਤਾਂ ਤੁਸੀਂ ਉਹ ਭਿਜਵਾ ਵੀ ਸਕਦੇ ਹੋ? ਜਿਵੇਂ ਕਿੰਨੇ ਕਿਲੋਮੀਟਰ ਤੱਕ ਆਪਾਂ ਭੇਜ ਸਕਦੇ ਹਾਂ ਉਹਨਾਂ ਨੂੰ?
ਅਸੀਂ 100 ਕਿਲੋਮੀਟਰ ਤੱਕ ਭੇਜ ਸਕਦੇ ਜੀ।
ਜੀ
ਜਿਹੜਾ ਬੰਦਾ ਪ੍ਰੋਪਰ ਆਪਣਾ ਗਰੁੱਪਾਂ 'ਤੇ ਸ਼ੇਅਰ ਕਰੂਗਾ, ਪ੍ਰੋਪਰ ਸਾਡੀ ID ਨੂੰ ਪੂਰਾ ਅੱਗੇ ਤੱਕ ਲੈ ਕੇ ਜਾਊਗਾ, ਪ੍ਰੋਪਰ ਤੁਹਾਡੇ ਪੇਜ ਨੂੰ ਫੋਲੋ ਕਰੂਗਾ, ਉਹਨੂੰ ਅਸੀਂ ਪ੍ਰੋਪਰ ਗਿਫਟ ਹੈ ਮੰਨ ਕੇ ਚੱਲੋ ਇੱਕ ਪ੍ਰੋਪਰ ਬੈੱਡ ਜਿਵੇਂ ਆਹ ਪਿਆ, ਕੋਈ ਵੀ ਬੈੱਡ ਜਿਹੜਾ ਉਹਨੂੰ ਪਸੰਦ ਆਉਂਦਾ ਜੀ, ਅਗਲੇ ਦੀ ਪਸੰਦ ਦਾ ਦੇ ਦਾਂਗੇ।
ਹਾਂਜੀ ਜੀ ਜੀ ਆ
ਸਾਨੂੰ ਤਾਂ ਵੀ ਕੋਈ ਗੱਲ ਨਹੀਂ ਕਿ ਆਪਾਂ ਕੂੜੇ ਹੀ ਚੁਕਾਉਣਾ ਹੈ, ਕਿਉਂਕਿ ਕਈ Dukandar ਵਾਲਾ ਕਹਿੰਦਾ ਯਾਰ ਪਹਿਲੇ ਕੂੜਾ ਕੱਢੋ, ਬਾਅਦ 'ਚ ਆਪਾਂ ਦੇਖਾਂ ਕੀ ਕਰਨਾ ਹੈ, ਕਿ ਦੇਣਾ ਤਾਂ ਫ੍ਰੀ ਹੈ, ਬਟ ਆਪਾਂ ਕਹਿੰਦੇ ਜਿਹੜਾ ਪਸੰਦ, ਜਿਹੜਾ ਹੱਥ ਰੱਖ ਲੂਗਾ ਉਹ ਲੈ ਜਾਊਗਾ।
ਜੀ ਜੀ ਜੀ। ਅੱਛਾ, ਲਓ ਜੀ, ਦੇਖ ਲਓ ਭਾਜੀ, ਮੈਕਸਿਮਮ ਸ਼ੇਅਰ ਕਰ ਦਿਓ ਇਹ ਘੱਟ ਤੋਂ ਘੱਟ ਮਿਨੀਮਮ 15 ਗਰੁੱਪਾਂ 'ਚ ਸ਼ੇਅਰ ਕਰਕੇ ਸਕਰੀਨਸ਼ਾਟ ਭੇਜ ਦਿਓ ਭਾਜੀ ਦੇ ਨੰਬਰ ਤੇ, ਤੁਹਾਡਾ ਲੱਕੀ ਡਰਾ ਪੈ ਜਾਣਾ ਜੀ। 28 ਫਰਵਰੀ ਦਿਨ ਯਾਦ ਰੱਖਿਓ, 28 ਫਰਵਰੀ ਨੂੰ ਲੱਕੀ ਡਰਾ ਲਾਈਵ ਕੱਢਾਂਗੇ ਜੀ ਸਾਹਮਣੇ, ਤੇ 100 ਕਿਲੋਮੀਟਰ ਤੱਕ ਬਾਈ ਭੇਜ ਦੇਣਗੇ, ਤੁਹਾਡੇ ਘਰ ਤੱਕ ਆਉਣ ਦੀ ਵੀ ਤੁਹਾਨੂੰ ਲੋੜ ਨਹੀਂ ਹੈਗੀ, ਹਨਾ? ਤੇ ਅੱਗੇ ਬਾਕੀ ਜਿਵੇਂ ਵਿਜ਼ਿਟ ਕਰੋਗੇ, ਹਨਾ, ਤੁਹਾਨੂੰ ਬਾਕੀ ਸਾਰੀ ਜਾਣਕਾਰੀ ਹੈ ਬਾਈ ਜੀ ਫੋਨ ਤੇ ਦੇ ਦੇਣਗੇ।
ਹਾਂ, ਬਾਕੀ ਇੱਕ ਚੀਜ਼ ਹੋਰ ਵੈ, ਜਿਵੇਂ ਮੈਂ ਤੁਹਾਨੂੰ ਕਿਹਾ ਕਿ 41,000 ਰੁਪਏ ਦਾ ਪੂਰੇ ਵਿਆਹ ਦਾ ਸੈੱਟ ਅਸੀਂ ਦੇ ਰਹੇ ਹਾਂ, ਉਹ ਉਹਨਾਂ ਵਾਸਤੇ ਵੀ ਖਾਸ Offer ਹੀ ਹੈ ਜੀ।
ਜੀ।
ਐ ਮੰਨ ਕੇ ਚੱਲੋ ਜਿਹੜਾ ਫਾਇਦਾ ਚੱਕਿਆ ਨਾ ਚੱਕ ਲੈਣਾ।
41,000 ਦੇ ਵਿੱਚ 6 ਆਈਟਮਾਂ ਦੱਸੀਆਂ ਬਾਈ ਜੀ ਨੇ, ਪੂਰੀ ਸ਼ਾਨਦਾਰ ਵਧੀਆ ਕੁਆਲਿਟੀ, ਹਨਾ? ਵਿਆਹ ਸ਼ਾਦੀਆਂ ਦੇ ਸੀਜ਼ਨ ਚੱਲ ਰਹੇ ਹੈ ਜੀ, ਉਹਦਾ ਵੀ ਫਾਇਦਾ ਦਵਾ ਦਵ ਚੱਕੋ ਜੀ, ਵਿਜ਼ਿਟ ਕਰੋ, ਆਰਡਰ ਦਿਓ ਬਾਈ ਨੂੰ ਤੇ ਸਾਨੂੰ ਦਿਓ ਇਜਾਜ਼ਤ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ। ਧੰਨਵਾਦ ਭਾਜੀ।
ਧੰਨਵਾਦ।